ਸਤਿ ਸ਼੍ਰੀ ਅਕਾਲ ਜੀ, ਇੰਡੀਆ ਨਿਊਜ਼ ਪੰਜਾਬ ਦੇ ਵਿੱਚ ਮੈਂ ਇਹ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਤੋਂ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਤੁਹਾਡੇ ਸਾਰਿਆਂ ਨਾਲ ਲੈ ਕੇ ਸਿੱਧਾ ਜੁੜਿਆ ਹਾਂ। ਦੱਸ ਦਈਏ ਕਿ ਸਥਾਨਕ ਇਲਾਕੇ ਦੇ ਵਿੱਚ ਕੁਝ ਦਿਨ ਪਹਿਲਾਂ ਅਸੀਂ ਖਬਰ ਛਾਪੀ ਸੀ ਗੈਰ ਕਾਨੂੰਨੀ ਢੰਗ ਨਾਲ ਬਣੀ ਇੱਕ ਨਕਲੀ ਪੁਲਿਸ ਕਲੋਨੀ ਦੀ, ਤਾਂ ਵਜ੍ਹਾ ਸਾਹਮਣੇ ਨਹੀਂ ਆ ਰਹੀ ਸੀ ਕਿ ਇੱਕ ਇਲਾਕੇ ਨੂੰ ਪੁਲਿਸ ਕਲੋਨੀ ਵਰਗੀ ਦਿੱਖ ਆਖਰਕਾਰ ਕਿਉਂ ਪ੍ਰਦਾਨ ਕੀਤੀ ਗਈ। ਤਾਂ ਗੁਨਾਹ ਅਤੇ ਅਪਰਾਧ ਤਾਂ ਅਪਰਾਧ ਹੀ ਹੁੰਦਾ ਹੈ, ਅੱਜ ਨਹੀਂ ਤਾਂ ਕੱਲ ਸਾਡੇ ਸਾਰਿਆਂ ਦੇ ਸਾਹਮਣੇ ਇਸ ਚੀਜ਼ ਨੇ ਆ ਹੀ ਜਾਣਾ ਹੁੰਦਾ ਹੈ। ਤਾਂ ਤਸਵੀਰਾਂ ਕੁਝ ਨਾਲ ਗੁਨਾਹਗਾਰਾਂ ਦੀਆਂ ਜੁੜਨੀਆਂ ਸ਼ੁਰੂ ਹੋ ਗਈਆਂ। ਮਾਮਲਾ ਹੈ ਗੁਜਰਾਤ ਤੋਂ। ਚਾਰ ਸਾਲ ਬਾਅਦ ਇੱਕ ਮਿਹਨਤਕਸ਼ ਗਰੀਬ ਦਿਹਾੜੀਦਾਰ ਮਜ਼ਦੂਰ ਬਾਪ ਦਾ ਬੇਟਾ ਚਾਰ ਸਾਲ ਬਾਅਦ ਗੁਜਰਾਤ ਤੋਂ ਵਾਪਸ ਆਉਂਦਾ ਹੈ ਤਾਂ ਉਹ ਪੁੱਤ ਘਰ ਵੀ ਨਹੀਂ ਪਹੁੰਚਦਾ। ਪੁੱਤ ਦੇ ਦੋ ਸਾਥੀਆਂ ਵੱਲੋਂ ਕਥਿਤ ਤੌਰ ਤੇ ਟੀਕਾ ਲਗਾ ਕੇ ਉਸ ਬੱਚੇ ਨੂੰ ਮੌਤ ਦੇ ਘਾਟ ਉਤਾਰੇ ਜਾਣ ਦਾ ਇੱਕ ਸ਼ੱਕੀ ਮਾਮਲਾ ਸਾਹਮਣੇ ਆਇਆ ਹੈ। ਸੋਮਵਾਰ ਦੀ ਘਟਨਾ ਹੈ, ਪਰ ਅੱਜ ਬੁੱਧਵਾਰ ਤੱਕ ਇਸ ਮਾਮਲੇ 'ਚ ਕੋਈ ਪਰਚਾ ਦਰਜ ਨਹੀਂ ਹੋਇਆ। ਤਾਂ ਕੈਮਰਾ ਪਰਸਨ ਤਸਵੀਰਾਂ ਦਿਖਾਉਣਗੇ ਮੇਰੇ ਨਾਲ ਉਸ ਪਰਿਵਾਰ ਦੀਆਂ ਜਿਸ ਪਰਿਵਾਰ ਦੇ ਨਾਲ ਇਹ ਤਰਾਸਦੀ ਵਾਪਰੀ ਹੈ। ਪਰਿਵਾਰਕ ਮੈਂਬਰ ਕੈਮਰਾ ਸਕਰੀਨ ਤੇ ਹੈ, ਤਾਂ ਸਾਰਿਆਂ ਨਾਲ ਤੁਹਾਡੀ ਗੱਲ ਕਰਾਵਾਂਗੇ, ਜਾਣਾਂਗੇ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ। ਪਹਿਲਾਂ ਤਸਵੀਰ ਦਿਖਾ ਦਈਏ ਲੜਕੇ ਦੀ, ਉਸ ਮਾਂ ਦੀ ਜਿਸ ਮਾਂ ਦਾ ਪੁੱਤਰ ਚਾਰ ਸਾਲਾਂ ਬਾਅਦ ਵਾਪਸ ਆਇਆ ਸੀ, ਪਰ ਲੋਕਾਂ ਨੇ, ਉਹਦੇ ਕੁਝ ਸਾਥੀਆਂ ਨੇ ਉਸ ਨੂੰ ਕੁਝ ਗਲਤ ਇੰਜੈਕਟ ਕਰਕੇ ਇਸ ਬੱਚੇ ਨੂੰ ਹੈ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਤਸਵੀਰ ਵੀ ਦਿਖਾਵਾਂਗੇ ਉਸ ਨੌਜਵਾਨ ਦੀ। ਇਸ ਤਸਵੀਰ ਦੇ ਵਿੱਚ ਜੋ ਬੱਚੇ ਨੂੰ ਗੋਦ ਵਿੱਚ ਬਿਠਾਈ ਬੈਠਾ ਹੈ ਮੋਹਣੀ, ਛੱਬੀ ਸਾਲ ਉਮਰ ਸੀ ਇਸ ਨੌਜਵਾਨ ਦੀ, ਅਨਮੈਰਿਡ ਸੀ ਤੇ ਵਿਦੇਸ਼ ਜਾਣ ਦੀ ਇਹ ਤਿਆਰੀ ਕਰ ਰਿਹਾ ਸੀ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੋਹਿਤ ਹੈ ਜੀ।
ਵੀਰੇ, ਕੀ ਕਿੰਨੇ ਚਿਰ ਹੋ ਗਿਆ ਸੀ ਮੁੰਡੇ ਨੂੰ ਵਿਦੇਸ਼ ਗਏ ਨੂੰ?
ਇਹਨੂੰ ਜੀ ਲਗਭਗ ਚਾਰ ਸਾਲ ਹੋ ਗਏ ਸੀ ਜੀ, ਇਹ ਗੁਜਰਾਤ ਰਹਿੰਦਾ ਸੀਗਾ।
ਕੀ ਕਮਾਈ ਕਮੂਈ ਕਰਦਾ ਸੀ ਕਿ ਵਿਹਲਾ ਹੀ ਸੀ?
ਇਹ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਵਿੱਚ ਕੰਮ ਕਰਦਾ ਸੀ।
ਨਹੀਂ, ਕੋਈ ਪੈਸਾ ਧੇਲਾ ਭੇਜਦਾ ਸੀ ਉੱਥੋਂ?
ਭੇਜਦਾ ਸੀ ਜੀ, ਛੇ ਕੁ ਮਹੀਨੇ ਪਹਿਲਾਂ ਡੇਢ ਕੁ ਲੱਖ ਰੁਪਏ ਡੈਡੀ ਨੂੰ ਭੇਜਿਆ ਉਹਨੇ।
ਆ ਜਿਹੜਾ ਘਰ-ਬਾਰ ਬਣਿਆ ਹੋਇਆ ਇਹ ਉਹਨੇ ਬਣਵਾਇਆ ਕਿ ਮਤਲਬ ਕਾਬਲ ਬੱਚਾ ਸੀ।
ਉਹ ਉਹਨੇ ਹੀ ਬਣਾਇਆ ਜੀ ਸਾਰਾ ਇਹ। ਕਾਬਲ ਸੀ। ਡੈਡੀ ਨੂੰ ਉਹਨੇ ਪਿਛਲੇ ਮਹੀਨੇ ਪੱਚੀ ਹਜ਼ਾਰ ਦਾ ਫੋਨ ਦਵਾਇਆ ਤੇ ਡੈਡੀ ਨੂੰ ਕਹਿੰਦਾ ਸੀ ਤੁਸੀਂ ਆਹ ਡੈਡੀ ਪੁਰਾਣੀ ਸਕੂਟੀ ਛੱਡ ਕੇ ਨਵੀਂ ਸਕੂਟੀ ਲੈ ਲਓ, ਮੈਂ ਤੁਹਾਨੂੰ ਪੈਸੇ ਭੇਜਦਾ।
ਇੱਥੇ ਆ ਕੇ ਸਭ ਤੋਂ ਪਹਿਲਾਂ ਕਿਹਦੇ ਸੰਪਰਕ ਚ ਆਉਂਦਾ ਮੁੰਡਾ?
ਇੱਥੇ ਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਇਹ ਗੁਰਚਰਨ ਤੇ ਬੇਅੰਤ ਦੇ ਸੰਪਰਕ ਦੇ ਵਿੱਚ ਆਉਂਦਾ ਸੀ। ਇਹ ਇਹ ਦੋਸਤ ਰਹੇ ਆ, ਪਰ ਚਾਰ ਸਾਲਾਂ ਦੇ ਵਿੱਚ ਇਹ ਇਹਨਾਂ ਨਾਲ ਮਿਲਿਆ ਨਹੀਂ, ਫਿਜ਼ੀਕਲ ਤੌਰ ਤੇ ਕਦੇ ਨਹੀਂ ਮਿਲਿਆ, ਕਿਉਂਕਿ ਗੁਜਰਾਤ ਹੀ ਰਹਿੰਦਾ ਸੀ ਇਹ ਜੀ।
ਇਹ ਦੋਸਤ ਸੀ ਉਹਦੇ, ਮਤਲਬ ਉਸੇ ਦਿਨ ਸੋਮਵਾਰ ਹੀ ਮਿਲਦਾ।
ਸੋਮਵਾਰ ਹੀ ਮਿਲਦਾ ਜੀ।
ਤੇ ਵੀਰ ਜੀ, ਜਦੋਂ ਤੁਸੀਂ ਮ੍ਰਿਤਕ ਦੇ ਦੇਖੀ ਆ, ਉਹਦੀ ਕੀ ਹਾਲਾਤ ਸੀ? ਕੋਈ ਸੂਈ ਵਗੈਰਾ ਲੱਗੀ ਸੀ ਜਾਂ ਕੋਈ ਕੁੱਟ ਮਾਰ ਦੇ ਨਿਸ਼ਾਨ ਸੀ? ਕੀ ਚੀਜ਼ ਤੁਹਾਡੇ ਪਰਿਵਾਰ ਨੇ ਵੇਖੀ ਉੱਥੇ?
ਜਦੋਂ ਡੈਡੀ ਤੇ ਤਾਏ ਜੀ ਉੱਥੇ ਗਏ ਤੇ ਇਹ ਇਹਦੇ ਸੂਈਆਂ ਇੰਜੈਕਟ ਕੀਤੀਆਂ ਹੋਈਆਂ ਸੀ ਇਹਦੀ ਬਾਂਹ ਤੇ, ਸੱਜੀ ਬਾਂਹ ਤੇ।
ਕਿਹੜੀ ਬਾਂਹ 'ਚ? ਮੁੰਡਾ ਤਾਂ ਆਪ ਸੱਜੇ ਹੱਥ ਨਾਲ ਸੀ ਕੰਮ ਕਰਦਾ, ਤੇ ਫਿਰ
ਉਹੀ ਤਾਂ ਸਾਡੇ ਸਾਡੀ ਵੀ ਇਹੀ ਅਸੀਂ ਸੋਚਦੇ ਹਾਂ, ਇਹਦੇ ਉੱਤੇ ਗੰਭੀਰ ਚਿੰਤਨ ਕਰਦੇ ਹਾਂ ਵੀ ਬੰਦਾ ਖੱਬੀ ਬਾਂਹ ਨਾਲ ਸੱਜੇ ਹੱਥ ਦਾ ਜਿਹੜਾ ਲਿਖਾਰੀ ਬੰਦਾ, ਉਹ ਸੱਜੇ ਹੱਥ ਨਾਲ ਕੰਮ ਕਰਨ ਵਾਲਾ ਬੰਦਾ, ਉਹ ਖੱਬੇ ਹੱਥ ਨਾਲ ਆਪਦੇ ਆਪ ਨੂੰ ਇੰਜੈਕਟ ਕਰ ਹੀ ਨਹੀਂ ਸਕਦਾ ਗਾ।
ਤੇ ਕੁਝ ਦੱਸ ਰਹੀਆਂ ਸੀ ਬੀਬੀਆਂ ਵੀ ਕੋਈ ਤੁਹਾਨੂੰ ਗੱਲਬਾਤ ਹੋਈ ਹੈ ਗੁਰਚਰਨ ਬੇਅੰਤ ਨਾਲ ਕੁਝ ਨਸ਼ਾ ਨੁਸ਼ਾ ਖਰੀਦਣ ਵਾਲੀ, ਉਹ ਕੀ ਸੀ?
ਇਹ ਨਸ਼ਾ ਖਰੀਦਣ ਵਾਲੀ ਗੱਲ ਹੈ ਜੀ, ਇਹ ਦੋਵੇਂ ਸਟੇਟਮੈਂਟ ਦੇ ਵਿੱਚ ਮੰਨੀ ਜਾਂਦੇ ਆ, ਇਹ ਦੋਵੇਂ ਹੀ ਮੰਨੀ ਜਾਂਦੇ ਇਸ ਗੱਲ ਨੂੰ ਵੀ ਇਹ ਸਿੰਥੈਟਿਕ ਨਸ਼ਾ ਲੈਣ ਲਈ ਕੋਈ ਟਿੱਬੀ ਸਾਹਿਬ ਰੋਡ ਤੇ ਇਹ ਗਏ ਸੀ ਕਿਸੇ ਥਰਡ ਬੰਦੇ ਕੋਲ ਵੀ, ਜਾਂ ਹੁਣ ਉੱਥੇ ਨਸ਼ਾ ਨੁਸ਼ਾ ਲੈ ਕੇ ਆਏ ਆ ਇਹ ਪੰਜਾਬ।
ਤੇ ਕੋਈ ਗਹਿਣੇ ਵਗੈਰਾ ਪਾਏ ਹੋਏ ਸੀਗੇ ਬੱਚਿਆਂ ਦੇ?
ਇਹਦੇ ਜੀ ਚੈਨੀ ਪਾਈ ਹੋਈ ਸੀ ਮੋਟੀ ਚਾਂਦੀ ਦੀ, ਤੇ ਚਾਂਦੀ ਦੀ ਇਹ ਇਹਦੇ ਇੱਕ ਗੋਲਡ ਦੀ ਛਾਪ ਪਾਈ ਹੋਈ ਸੀ ਤੇ ਚਾਂਦੀ ਦੀ ਇੱਕ ਛਾਪ ਹੋਰ ਪਾਈ ਹੋਈ ਸੀ, ਤੇ ਇਹਦੇ ਬ੍ਰੈਸਲੇਟ ਪਾਇਆ ਹੋਇਆ ਸੀ, ਚਾਂਦੀ ਦਾ ਬ੍ਰੈਸਲੇਟ ਪਾਇਆ ਹੋਇਆ ਸੀ ਇਹਦੇ।
ਪੈਸੇ ਵਗੈਰਾ ਮਿਲੇ ਤੁਹਾਨੂੰ ਮ੍ਰਿਤਕ ਦੇ ਕੋਲੋਂ?
ਇਹਦੇ ਕੋਲੋਂ ਜੀ ਚੋਰੀ, ਇਹ ਨਾ ਤਾਂ ਇਹਦੇ ਕੋਲ ਕੋਈ ਜਵੈਲਰੀ ਮਿਲੀ ਜਿਹੜੀ ਇਹਦੀ ਪਾਈ ਹੋਈ ਸੀ, ਨਾ ਹੀ ਕੋਈ ਇਹਦੇ ਕੋਲੋਂ ਬਟੂਆ ਪਰਸ ਕੁਛ ਨਹੀਂ ਮਿਲਿਆ ਇਹਦੇ ਕੋਲ, ਸਿਰਫ ਫੋਨ ਜ਼ਬਤ ਹੋਇਆ।
ਕੀ ਲੱਗਦਾ ਕਿੱਥੇ ਗਏ ਹੋਣਗੀਆਂ ਇਹ ਚੀਜ਼ਾਂ?
ਇਹ ਜੀ ਇਹ ਤਾਂ ਜੀ ਚੋਰੀ ਕਰਨ ਦੇ ਕਰਨ ਚੋਰੀ ਲਈ ਹੀ ਮਤਲਬ ਕਿ ਇਹਨੇ ਚੋਰੀ ਦੀ ਮਾਨਸਿਕਤਾ ਨਾਲ ਹੀ ਇਹ ਸਾਰਾ ਕੁਝ ਸੋਚ ਸਮਝ ਕੀਤਾ ਹੋਇਆ ਜੀ।
ਜਾਂ ਲੁੱਟ? ਤੁਹਾਡੇ ਤਾਇਆ ਜੀ ਬੈਠੇ ਇੱਥੇ?
ਤਾਇਆ ਜੀ ਬੈਠੇ ਹੋਏ ਨੇ ਜੀ।
ਇੱਕ ਮਿੰਟ, ਇਹਨਾਂ ਦੇ ਤਾਇਆ ਜੀ ਨਾਲ ਜੁੜਾਂਗੇ ਜੀ, ਗੱਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਲਕੀਤ ਸਿੰਘ ਜੀ।
ਵੀਰੇ, ਕੀ ਦੇਖਿਆ ਤੁਸੀਂ? ਅਕਸਰ ਤਜਰਬੇਕਾਰ ਲੱਗਦੇ ਹੋ ਸਾਰੇ ਪਰਿਵਾਰ ਨਾਲੋਂ, ਜਦੋਂ ਤੁਸੀਂ ਡੈੱਡ ਬੋਡੀ ਦੇਖੀ ਕੀ ਦੇਖਿਆ?
ਅਸੀਂ ਸਰ ਜੀ ਜਦੋਂ ਇਹ ਕੋਟਕਪੂਰਾ ਰੋਡ ਤੇ ਇਹ ਗਏ ਆ ਹੈਗੇ, ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਕਰਕੇ ਮੁੰਡੇ ਨੂੰ ਹਾਰਟ ਅਟੈਕ ਹੋ ਗਿਆ।
ਜੀ।
ਇਸ ਦੀ ਆਵਾਜ਼ ਸੁਣੀ ਤੇ ਅਸੀਂ ਤਕਰੀਬਨ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਉੱਥੇ ਪਹੁੰਚ ਗਏ।
ਜੀ।
ਜਵਾਹਰ ਜੀ ਦੇ ਨਾਲ ਹੀ ਬਰਾਬਰ ਹੀ ਪਹੁੰਚ ਗਿਆ ਮੈਂ। ਤੇ
ਤੇ ਕੀ ਕੁਛ ਸੂਈ ਵਗੈਰਾ ਲੱਗੀ ਹੋਈ ਸੀ? ਕੀ ਸੀ ਤੁਹਾਨੂੰ?
ਆ ਉਹ ਅਸੀਂ ਸੂਈ ਵਗੈਰਾ ਲੱਗੀ ਬਾਅਦ ਚ ਦੇਖੀ, ਜਦੋਂ ਅਸੀਂ ਗੁਰੂ ਨਾਨਕ ਹਸਪੀਟਲ ਨੂੰ ਚੱਕ ਕੇ ਲਗਾਏ, ਪਹਿਲਾਂ ਗੁਰਚਰਨ ਤੇ ਬੇਅੰਤ ਦੇ ਸਿਰ 'ਚ ਉੱਤੇ ਦੇ ਉੱਤੇ ਪਾਣੀ ਪਾਈ ਜਾਂਦੇ ਵੇਖੇ ਅਸੀਂ, ਖੁਦ ਅੱਖੀਂ ਵੇਖੇ।
ਤੇ ਬਾਈ ਮੁੰਡਾ ਤਾਂ ਕੰਮ ਵਾਲਾ ਸੀ, ਸੂਈਆਂ ਕਿਵੇਂ ਲੱਗ ਗਈਆਂ ਬਾਅਦ ਚੋਂ? ਤੇ ਫਿਰ
ਸੂਈਆਂ ਜੀ ਇਹਨਾਂ ਨੇ ਜਿਹੜੀ ਸੂਈਆਂ ਦੇ ਸਾਨੂੰ ਸੌ ਪਰਸੈਂਟ ਸ਼ੱਕ ਇਹ ਆ ਵੀ ਜਿਹੜਾ ਇਹਨਾਂ ਕੋਲੇ ਲੁੱਟ ਖੋਹ ਕਰਨ ਮਾਰਿਆ, ਇਹਨਾਂ ਨੇ ਓਵਰਡੋਜ਼ ਜਾਂ ਟੀਕਾ ਲਾਇਆ ਜਾਂ ਗਲਤ ਲਾਇਆ, ਉਸ ਦੇ ਕਾਰਨ ਮੁੰਡੇ ਦੀ ਮੌਤ ਹੋਈ ਆ।
ਕਿਹਨੂੰ ਮੰਨਦੇ ਹੋ ਟੀਕਾ ਲਾਉਣ ਵਾਲਾ ਵੀ ਕਿਹਨੇ ਲਾਇਆ ਹੋ ਸਕਦਾ?
ਇਹਦੇ ਦੋਸਤਾਂ ਨੇ ਜਿਹੜੇ ਇਹਨਾਂ ਨੇ ਇਹਦੇ ਸੰਪਰਕ ਦੇ ਵਿੱਚ ਜਿਹਨੂੰ ਉਤਰਦੇ ਸਾਰ ਹੀ ਇਹਨਾਂ ਨੇ ਮੁਕਤਸਰ ਚੋਂ ਆ ਕੇ ਇਹਨੂੰ ਪਕੜ ਚ ਲਿਆਂਦਾ, ਉਹਨਾਂ ਨੇ ਹੀ ਇਹਦਾ ਕਤਲ ਕੀਤਾ।
ਕੋਈ ਨਾਮ ਵਗੈਰਾ ਪਤਾ ਜੀ?
ਉਹਦਾ ਨਾਮ ਹੁਣ ਬਾਅਦ ਸਾਨੂੰ ਪਤਾ ਲੱਗਾ, ਪਹਿਲਾਂ ਤਾਂ ਮੈਨੂੰ ਨਾਵਾਂ ਦਾ ਪਤਾ ਨਹੀਂ, ਇੱਕ ਦਾ ਨਾਂ ਗੁਰਚਰਨ, ਇੱਕ ਦਾ ਨਾਂ ਬੇਅੰਤ।
ਕੀ ਕਿੰਨੇ ਦਿਨ ਹੋ ਗਏ ਅੱਜ ਮੌਤ ਹੋਈ ਨੂੰ?
ਇਹ ਸੋਮਵਾਰ ਦੀ ਗੱਲ ਹੈ ਜੀ।
ਤੇ ਪਰਚਾ ਵਗੈਰਾ ਦਰਜ ਹੋਇਆ ਕੋਈ?
ਕੋਈ ਪਰਚਾ ਦਰਜ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਉਦੋਂ ਜਦੋਂ ਮੌਤ ਹੋ ਗਈ ਤਾਂ ਹਸਪਤਾਲਾਂ 'ਚ ਸਾਨੂੰ ਜਵਾਬ ਮਿਲ ਗਿਆ, ਦੋ ਹਸਪਤਾਲਾਂ 'ਚ ਲੈ ਕੇ ਗਏ ਅਸੀਂ, ਇਸ ਗੁਰੂ ਨਾਨਕ ਤੇ ਇਹਦੇ ਸੰਜੇ ਦੀ।
ਸੰਸਕਾਰ ਕਰਤਾ ਲੜਕੇ ਦਾ?
ਨਹੀਂ ਜੀ, ਸੰਸਕਾਰ ਨਹੀਂ ਕੀਤਾ। ਵੀ ਸਾਨੂੰ ਇਸ ਇਹਨਾਂ ਦੇ ਪੂਰਾ ਸ਼ੱਕ ਆ ਵੀ ਇਹਨਾਂ ਨੇ ਕੋਈ ਟੀਕਾ ਲਾ ਕੇ ਜਾਂ ਕੋਈ ਜ਼ਹਿਰੀਲੀ ਚੀਜ਼ ਖਵਾ ਕੇ ਜਾਂ ਕਿਸੇ ਕਿਸਮ ਨਾਲ ਇਹਦੀ ਲੁੱਟ ਖੋਹ ਕਰਨ ਮਾਰਿਆ ਬੰਦੇ ਨੂੰ ਕਤਲ ਕੀਤਾ ਗਿਆ।
ਤੇ ਪੁਲਿਸ ਨੇ ਤੁਹਾਨੂੰ ਕੀ ਭਰੋਸਾ ਦਿੱਤਾ ਜੀ?
ਪੁਲਿਸ ਨੇ ਤਾਂ ਸਾਨੂੰ ਅਜੇ ਤਾਈਂ ਕੋਈ ਭਰੋਸਾ ਨਹੀਂ ਦਿੱਤਾ। ਪੁਲਿਸ ਕੁਛ ਚੀਜ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਡੈੱਡ ਬਾਡੀ ਦਾ ਪੋਸਟਮਾਰਟਮ ਇਸ ਤਰ੍ਹਾਂ ਕਰਕੇ ਉਹ ਸਾਨੂੰ ਕੱਲ੍ਹ ਸ਼ਾਮ ਤਾਈਂ ਉਲਝੇ ਗਏ ਤੇ ਅਸੀਂ ਸ਼ਾਮ ਨੂੰ ਲੇਟ ਹੋ ਗਏ।
ਕੋਈ ਦੋਸ਼ੀ ਫੜਿਆ ਪੁਲਿਸ ਨੇ?
ਪੁਲਿਸ ਨੇ ਦੋਸ਼ੀ ਅਜੇ ਤਾਈਂ ਕੋਈ ਨਹੀਂ ਫੜਿਆ। ਜਿਹੜੇ ਉਹ ਦੋ ਬੰਦੇ ਸੀਗੇ ਅਸੀਂ ਪੁਲਿਸ ਦੇ ਹਵਾਲੇ ਜ਼ਰੂਰ ਕਰਕੇ ਆਏ।
ਕੀ ਕਾਰਵਾਈ ਵੀ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਕਰਦੇ ਇਹਦਾ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਜੀ।
ਦੋਨਾਂ ਤੇ?
ਦੋਨਾਂ ਤੇ।
ਚਲੋ ਜੀ।
ਤੇ ਜਿਹੜਾ ਬੰਦਾ ਇਹਨਾਂ ਤੋਂ ਨਸ਼ਾ ਇਹਨਾਂ ਨੇ ਲਿਆ ਕੇ ਕੀਤਾ, ਪੰਚਾਇਤ ਚ ਬੰਦਿਆਂ ਦੇ ਵਿੱਚ ਮੰਨੇ ਆ ਵੀ ਅਸੀਂ ਇਹ ਫਲਾਣੇ ਬੰਦੇ ਤੋਂ ਨਸ਼ਾ ਲਿਆਂਦਾ।
ਕਿੱਥੋਂ ਕਹਿੰਦੇ ਸੀ ਲਿਆ ਜੀ?
ਉਹ ਇਹਨਾਂ ਦੇ ਸੰਪਰਕ ਵਾਲਾ ਹੀ ਬੰਦਾ ਜੀ, ਟਿੱਬੀ ਸਾਹਿਬ ਰੋਡ ਨਾਂ ਲਿਆ ਉਹਨਾਂ ਨੇ।
ਜਿੱਥੋਂ ਲਿਆ?
ਹਾਂ, ਇਹਨਾਂ ਦੇ ਸੰਪਰਕ ਵਾਲਾ ਬੰਦਾ, ਉਸੇ ਤੋਂ ਇਹਨਾਂ ਨੇ ਨਸ਼ਾ ਲਿਆ ਜਾਂ ਇਹਨਾਂ ਤੋਂ ਓਵਰਡੋਜ਼ ਲੱਗੀ ਆ। ਇਹਨੂੰ ਬੇਸੁਰਤ ਕਰਨ ਵਾਲਿਆਂ ਇਹਨਾਂ ਨੇ ਕੋਈ ਉਹਨੂੰ ਖੋਹ ਲੁੱਟ ਖੋਹ ਕਰਨ ਵਾਲਿਆਂ, ਕੋਈ ਇੰਨੀ ਦੂਰ ਤੋਂ ਬੰਦਾ ਆਇਆ, ਇਹ ਕਿਹੜੀ ਗੱਲ ਆ ਵੀ ਉਹਦੇ ਕੋਲੇ ਪੈਸੇ ਨਾ ਹੋਣਗੇ? ਇਹ ਕਿਹੜੀ ਗੱਲ ਆ ਵੀ ਉਹਦੇ ਕੁਝ ਪਾਇਆ ਨਾ ਹੋਊਗਾ ਜੀ? ਉਹਦੀ ਇਹ ਕਿਹੜੀ ਗੱਲ ਆ ਵੀ ਬੰਦੇ ਦੀ ਟੈਚੀ ਦੇ ਵਿੱਚ, ਬਾਕਸ ਦੇ ਵਿੱਚ ਕੁਝ ਦੋ ਤਿੰਨ ਜਾਂ ਚਾਰ ਸੂਟ ਨਾ ਹੋਣਗੇ? ਉਦੋਂ ਸਿਰਫ ਇੱਕ ਲੋਅਰ ਤੇ ਇੱਕ ਮਤਲਬ ਸ਼ਰਟ ਮਿਲੀ ਆ।
ਮਤਲਬ ਲੁੱਟ ਖੋਹ ਵੀ ਹੋਈ ਹੈ ਤੇ ਕਤਲ ਵੀ ਹੋਇਆ।
ਕਤਲ ਵੀ ਹੋਇਆ ਦੋਵੇਂ।
ਠੀਕ ਹੈ ਜੀ, ਇਸ ਤੋਂ ਬਾਅਦ ਲੜਕੇ ਦੇ ਪਰਿਵਾਰ ਤੇ ਉਹਦੇ ਫਾਦਰ ਨਾਲ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅ ਬਾਈ ਜੀ, ਪਹਿਲਾਂ ਤਾਂ ਬਹੁਤ ਦੁੱਖ ਦੀ ਘੜੀ ਹੈ ਹਨਾ, ਅਸੀਂ ਵੀ ਤੁਹਾਡੇ ਕੋਲੇ ਆਏ, ਪਰ ਸਾਡਾ ਕੰਮ ਹੈ ਪ੍ਰੈਸ ਦਾ ਤੁਹਾਡੀ ਆਵਾਜ਼ ਨੂੰ ਸਰਕਾਰ ਤੱਕ ਤੇ ਪ੍ਰਸ਼ਾਸਨ ਤੱਕ ਪਹੁੰਚਾਉਣਾ। ਵੀਰੇ, ਕੀ ਲੱਗਦਾ ਮੁੰਡਾ ਲਾਇਕ ਸੀ ਕਿ ਨਲਾਇਕ ਸੀ? ਤੁਸੀਂ ਬਿਲਕੁਲ ਸੱਚ ਦੱਸਣਾ ਕਿਉਂਕਿ ਅੱਜ ਉਹ ਸਾਡੇ ਵਿੱਚ ਨਹੀਂ ਹੈਗਾ।
ਬਾਈ ਜੀ, ਮੇਰੇ ਮੁੰਡੇ ਜਿੰਨਾ ਤੇ ਕੋਈ ਲਾਇਕ ਮੁੰਡਾ ਇਸ ਟਾਈਮ 'ਚ ਨਹੀਂ ਨਜ਼ਰ ਆਉਂਦਾ।
ਅ, ਪੈਸੇ ਵਗੈਰਾ ਭੇਜ ਰਿਹਾ ਸੀ ਤੁਹਾਨੂੰ?
ਹਾਂਜੀ।
ਤੇ ਉਡੀਕ ਸੀ ਪੁੱਤ ਦੀ ਘਰੇ ਆਉਣ ਦੀ?
ਹਾਂਜੀ।
ਕੀ ਕਿਹਨੂੰ ਦੋਸ਼ੀ ਮੰਨਦੇ ਹੋ?
ਬਾਈ, ਦੋਸ਼ੀ ਤਾਂ ਮੈਂ ਜਿਹੜੇ ਨਾਲ ਸੀਗੇ, ਜਿਹੜੇ ਇਹਨੂੰ ਮਤਲਬ ਘਰੇ ਵੀ ਨਹੀਂ ਆਉਣ ਦਿੱਤਾ ਤੇ ਰਸਤੇ 'ਚੋਂ ਹੀ ਉਹਨੂੰ ਕਿਡਨੈਪ ਕਰ ਲਿਆ ਜਾਂ ਕਿਵੇਂ ਕੀਤਾ ਇਹਨਾਂ ਨੇ, ਤੇ ਉਹਨੂੰ ਲਿਜਾ ਕੇ ਤੇ ਕਾਲਜ ਦੇ ਉਹਦੇ 'ਚ ਬਾਉਂਡਰੀ 'ਚ ਇਹਨਾਂ ਨੇ ਜਾ ਕੇ ਉਹਦਾ ਉਹ ਹਾਲਤ ਕੀਤਾ ਜਿਹਦਾ ਮੈਂ
ਮਾਂ ਵੀ ਤਸਵੀਰਾਂ ਦੇਖ ਰਹੀ ਹੈ ਪੁੱਤ ਦੀਆਂ। ਅਜਿਹੀ ਹਾਲਤ 'ਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਡੀਜੀਪੀ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਸਰਕਾਰ ਤੋਂ ਮੰਗ ਕਰਦਾ ਕਿ ਇਹਨਾਂ ਦੇ ਜੇ- ਜੋ ਵੀ ਹੈਗੇ ਇਹਦੇ ਨਾਲ ਜੋ ਜੋ ਆਉਂਦੇ ਹੈਗੇ ਤੇ ਉਹਨਾਂ ਨਾਲ ਸਖਤ ਤੋਂ ਸਖਤ ਕਾਰਵਾਈ ਤੇ ਇਹਨਾਂ ਦਾ ਪਰਚਾ ਹੋਣਾ ਚਾਹੀਦਾ।
ਠੀਕ ਹੈ ਜੀ, ਧੰਨਵਾਦ। ਇਹ ਸਨ ਲੜਕੇ ਦੇ ਪਾਪਾ। ਮਾਤਾ ਜੀ, ਇੱਕ ਵਾਰ ਤਸਵੀਰ ਦਿਖਾ ਦਿਓ। ਇੱਕ ਵਾਰ ਮ੍ਰਿਤਕ ਦੀ ਤਸਵੀਰ ਵੀ ਤੁਹਾਡੇ ਤੱਕ ਸਾਂਝੀ ਕਰਦੀ ਹੈ। ਛੱਬੀ ਸਾਲ ਦਾ ਇਹ ਹੱਟਾ ਕੱਟਾ ਨੌਜਵਾਨ ਮੋਹਣੀ ਤੇ ਤਸਵੀਰ ਵਿੱਚ ਉਸ ਦੀ ਮਾਂ, ਇੱਕ ਭੈਣ, ਸਾਰਾ ਟੱਬਰ, ਪਿਓ ਦੇਖ ਲਿਆ ਹੈ ਤੁਸੀਂ ਮੇਰੇ ਨਾਲ ਕੈਮਰਾ ਸਕਰੀਨ ਤੇ ਵਰਲਾਪ ਕਰਦਾ। ਤਾਂ ਇਸ ਪਰਿਵਾਰ ਦੇ ਪੱਲੇ ਸਿਰਫ ਹੰਝੂ ਰਹਿ ਚੁੱਕੇ ਹੈ। ਚਾਰ ਸਾਲ ਤੋਂ ਗੁਜਰਾਤ ਵਿੱਚ ਰਹਿ ਕੇ ਕਮਾਈ ਕਰਨ ਵਾਲਾ ਪੁੱਤ, ਜਿਹਨੇ ਆਹ ਤਸਵੀਰਾਂ 'ਚ ਦੇਖੋ ਪੱਕਾ ਘਰ ਹੈ, ਹਜੇ ਅੱਧਾ ਅਧੂਰਾ ਹੈ। ਇਸ ਬੱਚੇ ਦੀ ਕਮਾਈ ਨਾਲ ਇਹ ਘਰ ਬਣਿਆ ਸੀ। ਤਾਂ ਬੱਚਾ ਫਾਈਨੈਂਸ਼ੀਅਲੀ ਸੋਲਿਡ ਹੈ। ਕੁਝ ਦੋਸਤਾਂ ਨੂੰ ਕਥਿਤ ਤੌਰ ਤੇ ਗੁਰਚਰਨ ਤੇ ਬੇਅੰਤ ਨਾਮ ਲਏ ਜਾ ਰਹੇ ਨੇ ਪਰਿਵਾਰ ਵੱਲੋਂ, ਪਰ ਅੱਜ ਮੌਤ ਦੇ ਤੀਜੇ ਦਿਨ ਬਾਅਦ ਤੱਕ ਵੀ ਜਿੰਨਾ ਕੁ ਪ੍ਰੈਸ ਕੋਲੇ ਕ੍ਰਾਈਮ ਡਾਟਾ ਪਹੁੰਚਦਾ ਹੈ, ਅਜੇ ਤੱਕ ਕੋਈ ਕਤਲ ਵਗੈਰਾ ਦਾ ਜਾਂ ਜ਼ਬਰਦਸਤੀ ਡੋਜ਼ ਲਗਾ ਕੇ ਮਾਰਨ ਦਾ, ਲੁੱਟ ਖੋਹ ਦਾ ਕੋਈ ਪਰਚਾ ਦਰਜ ਥਾਣਾ ਸਦਰ ਨੇ ਨਹੀਂ ਕੀਤਾ। ਤਾਂ ਮ੍ਰਿਤਕ ਲੜਕੇ ਦੇ ਤਾਇਆ ਜੀ ਇੱਕ ਵਾਰ ਫਿਰ ਤੋਂ ਜੁੜਨਾ ਚਾਹੁੰਦੇ ਆ। ਅ, ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਨੂੰ?
ਅਸੀਂ ਸਰ ਜੀ ਇਹ ਕਹਿਣਾ ਚਾਹੁੰਦੇ ਹਾਂ, ਜਦੋਂ ਅਸੀਂ ਬੇਅੰਤ ਸਿੰਘ ਦੀ ਫੋਨ ਕੀਤਾ ਵੀ ਬੇਅੰਤ ਸਿੰਘ ਸਾਡੇ ਘਰੇ, ਜਵਾਹਰ ਸਿੰਘ ਦੇ ਘਰੇ ਆਓ ਤੇ ਬੇਅੰਤ ਸਿੰਘ ਨੇ ਫੋਨ, ਉਸੇ ਘਰ ਵਾਲੀ ਨੇ ਫੋਨ ਚੱਕਿਆ ਇਸ ਤੇ ਇੱਕ ਮਨੀਸ਼ ਨਾਂ ਦਾ ਅ, ਸਾਡੇ ਕ- ਕਚਹਿਰੀ ਦੇ ਵਿੱਚੋਂ ਜੋ- ਜੋ ਜਵਾਹਰ ਸਿੰਘ ਦੇ ਨਾਲ ਕਚਹਿਰੀ ਦੇ ਵਿੱਚ ਕੰਮ ਕਰਦਾ, ਉਹਨੇ ਉਹਨਾਂ ਨੇ ਗੱਲ ਕੀਤੀ ਤੇ ਅੱਗੋਂ ਬੇਅੰਤ ਸਿੰਘ ਦੀ ਪਤਨੀ ਨੂੰ ਧਮਕੀ ਦਿੱਤੀ ਵੀ ਅਸੀਂ ਤੁਹਾਡੇ ਤੇ ਪਰਚਾ ਕਰਾਵਾਂਗੇ, ਸਾਨੂੰ ਤੁਸੀਂ ਗਲਤ ਨਾਂ ਲਾ ਰਹੇ ਹੋ।
ਜੀ, ਜੀ, ਜੀ ਜੀ ਅੱਛਾ, ਜਿਨ੍ਹਾਂ ਤੇ ਜਿਨ੍ਹਾਂ ਨੇ ਕਾਂਡ ਕੀਤਾ ਉਹਨਾਂ ਦੇ ਪਰਿਵਾਰ ਤੁਹਾਨੂੰ ਹੀ ਧਮਕੀਆਂ ਦੇ ਰਹੇ ਆ?
ਉਹਨਾਂ ਦੀ ਪਤਨੀ, ਬੇਅੰਤ ਸਿੰਘ ਦੀ ਪਤਨੀ ਨੇ ਬਹੁਤ ਮ, ਤਿੱਖੇ ਸ਼ਬਦਾਂ ਦੇ ਵਿੱਚ ਮਨੀਸ਼ ਮਨੀਸ਼ ਨੂੰ ਧਮਕੀ ਦਿੱਤੀ।
ਅੱਛਾ ਜੀ। ਇਹ ਬੇਅੰਤ ਸਿੰਘ ਕੀ ਕੰਮ ਕਰਦਾ ਜੀ? ਬੇਅੰਤ ਸਿੰਘ ਕੀ ਕੰਮ ਕਰਦਾ ਜੀ?
ਬੇਅੰਤ ਸਿੰਘ ਕੋਲ ਸਾਨੂੰ ਲੱਕੜ ਲੁੱਕੜ ਦਾ ਕੀ ਕੰਮ ਕਰਦਾ ਕੀ?
ਤੇ ਦੂਜਾ ਗੁਰਚਰਨ ਸਿੰਘ?
ਉਹ ਸਰਵਿਸ ਸਟੇਸ਼ਨ ਦਾ ਕੰਮ ਕਰਦਾ ਜੀ।
ਤੇ ਇੱਥੇ ਨੇੜੇ ਤੇੜੇ ਰਹਿੰਦੇ ਤੁਹਾਡੇ ਘਰ?
ਹਾਂ, ਨੇੜੇ ਨੇੜੇ ਸ਼ਹਿਰ 'ਚ ਰਹਿੰਦੇ ਜੀ।
ਟਿੱਬੀ ਤੇ।
ਹਾਂ।
ਠੀਕ ਹੈ ਜੀ। ਤੇ ਸਰਕਾਰ
ਹਾਂ, ਅਸੀਂ ਇਹ ਸਰਕਾਰ ਨੂੰ, ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਨੂੰ, ਅਰਵਿੰਦ ਸਿੰਘ ਕੇਜਰੀਵਾਲ ਨੂੰ ਅਸੀਂ ਬੇਨ- ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇੱਕ ਪਾਸੇ ਸਰਕਾਰ ਪੰਜਾਬ ਦੇ ਵਿੱਚ ਨਸ਼ਿਆਂ ਦੇ ਐ- ਐਕਸ਼ਨ ਲੈ ਰਹੀ ਆ, ਇੱਕ ਪਾਸੇ ਸ਼ਰੇਆਮ ਇਹਨਾਂ ਬੰਦਿਆਂ ਨੇ ਨਸ਼ਾ ਲਿਆ ਕੇ ਦੇ ਕੇ ਸਾਡੇ ਜਵਾਹਰ ਸਿੰਘ ਦੇ ਬੱਚੇ ਨੂੰ ਨਸ਼ਾ ਲਾ ਕੇ, ਗਲਤ ਲਾ ਕੇ ਦੀ ਮੌਤ ਕੀਤੀ ਆ। ਇਸ ਦੀ ਕਾਰਵਾਈ ਨਾ ਹੋਈ ਤਾਂ ਬਾਹਰਲੇ ਮੁਲਕਾਂ ਤਾਈਂ ਵੀ, ਹੋਰ ਵਿਦੇਸ਼ਾਂ 'ਚ ਵੀ ਇਸ ਦਾ ਖੁਲਾਸਾ ਉੱਚੀ ਤੋਂ ਉੱਚੀ ਅਸੀਂ ਕਰਾਵਾਂਗੇ।
ਧੰਨਵਾਦ ਜੀ। ਲਾਈਵ ਦੇ ਵਿੱਚ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਈਏ ਪਰਿਵਾਰ ਦੀਆਂ। ਇਸ ਮਾਮਲੇ ਨਾਲ ਜੁੜਿਆ ਅਗਲਾ ਅਪਡੇਟ ਜਿਹੜਾ ਪੁਲਿਸ ਵਰਸ਼ਨ ਦੇ ਨਾਲ ਕੰਪਲੀਟ ਕਰਕੇ ਬਾਅਦ ਦੁਪਹਿਰ ਤੱਕ ਤੁਹਾਡੇ ਤੱਕ ਪਹੁੰਚਾਉਣ ਦੇ ਪਾਬੰਦ ਰਵਾਂਗੇ ਜੀ। ਉਦੋਂ ਤੱਕ ਲਈ ਮੈਨੂੰ ਇਹ ਸ਼ਾਂਤ ਨੂੰ ਦਿਓ ਆਗਿਆ। ਧੰਨਵਾਦ।